ਜੇ ਪੰਜਾਬ ਦੇ ਵਿੱਚ ਧਰਨਾ ਲਾਉਣੇ ਉਹ ਕਹਿੰਦੇ ਸੈਂਟਰ ਦੇ ਮੂਹਰੇ ਜਾ ਕੇ ਲਾਓ ਸੈਂਟਰ ਨਹੀਂ ਹੋਣ ਦੇਣ ਦੀ ਕੰਮ ਜੇ ਸੈਂਟਰ ਮੂਹਰੇ ਧਰਨਾ ਲਾਉਣੇ ਉਹ ਕਹਿੰਦੇ ਪੰਜਾਬ ਸਰਕਾਰ ਨਹੀਂ ਹੋਣ ਦਿੰਦੀ ਆਪਾਂ ਫੜਨਾ ਸਿਰਫ ਤੇ ਸਿਰਫ ਹੱਕਾਂ ਦੀ ਗੱਲ ਕਰਨ ਵਾਲਿਆਂ ਨੂੰ ਕਿਸਾਨੀ ਦੀ ਗੱਲ ਕਰਨ ਵਾਲਿਆਂ ਨੂੰ ਜਾਂ ਜਿਹੜੇ ਸੱਚਾਈ ਦੇ ਨਾਲ ਖੜਦੇ ਆ ਉਹਨਾਂ ਨੂੰ ਆਪਾਂ ਫੜਨਾ ਚੱਟੇ ਵਾਲਿਆਂ ਨੂੰ ਆਪਾਂ ਨਹੀਂ ਫੜਨਾ ਜਿਹੜੇ ਲੋਕਾਂ ਨੂੰ ਮਾਰੀ ਜਾਂਦੇ ਛਰੇਆਂ ਉਹਨਾਂ ਨੂੰ ਆਪਾਂ ਨਹੀਂ ਫੜਨਾ ਜਿਹੜੇ ਚੋਰੀਆਂ ਚਕਾਰੀਆਂ ਕਰਦੇ ਉਹਨਾਂ ਨੂੰ ਆਪਾਂ ਨਹੀਂ ਫੜਨਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਜਿਨ੍ਹਾਂ ਨੂੰ ਚੱਕਣਾ ਚਾਹੀਦਾ ਉਹਨਾਂ ਨੂੰ ਆਪਾਂ ਚੱਕਣਾ ਨਹੀਂ ਤੇ ਜਿਹੜੇ ਪੰਜਾਬ ਦੀ ਗੱਲ ਕਰਦੇ ਆ ਕੌਮ ਦੀ ਗੱਲ ਕਰਦੇ ਆ ਹੱਕਾਂ ਦੀ ਗੱਲ ਕਰਦੇ ਆ ਤੇ ਕਿਸਾਨੀ ਦੀ ਗੱਲ ਕਰਦੇ ਆ ਉਹਨਾਂ ਨੂੰ ਗਲਤ ਤਰੀਕੇ ਨਾਲ ਚੱਕ-ਚੱਕ ਕੇ ਜਿਹੜਾ ਇਹ ਵੀ ਨਹੀਂ ਦੱਸਣਾ ਕਿ ਲੈ ਕੇ ਕਿੱਥੇ ਗਏ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜਾ ਧਰਨਾ ਪ੍ਰੋਟੈਸਟ ਕਰ ਰਹੇ ਸੀ ਤੇ ਅਗਲੇ ਦਿਨ ਉਹਨਾਂ ਨੇ ਮਰਨ ਵਾਰਤ ਰੱਖਣਾ ਸੀ ਉਹਨਾਂ ਨੂੰ ਬੜੇ ਗਲਤ ਤਰੀਕੇ ਨਾਲ ਧੱਕੇ ਨਾਲ ਜਿਹੜਾ ਚੱਕ ਕੇ ਲੈ ਗਏ ਤੇ ਇਹ ਵੀ ਨਹੀਂ ਦੱਸਿਆ ਜਾ ਰਿਹਾ ਕਦੇ ਕਹਿੰਦੇ ਪੀਜੀਆਈ ਚ ਦਾਖਲਾ ਕਦੇ ਕਹਿੰਦੇ ਕਿੱਥੇ ਆ ਤੇ ਕਦੇ ਕਹਿੰਦੇ ਆ ਕਿੱਥੇ ਆ ਟੱਟੇ ਵਾਲਿਆਂ ਨੂੰ ਆਪਾਂ ਨਹੀਂ ਫੜਨਾ ਜਿਹੜੇ ਲੋਕਾਂ ਨੂੰ ਮਾਰੀ ਜਾਂਦੇ ਛਰੇਮ ਉਹਨਾਂ ਨੂੰ ਆਪਾਂ ਨਹੀਂ ਫੜਨਾ ਜਿਹੜੇ ਚੋਰੀਆਂ ਚਕਾਰੀਆਂ ਕਰਦੇ ਉਹਨਾਂ ਨੂੰ ਆਪਾਂ ਨਹੀਂ ਫੜਨਾ ਜਿਹੜੇ ਭ੍ਰਸ਼ਟਾਚਾਰ ਕਰਦੇ ਉਹਨਾਂ ਨੂੰ ਆਪਾਂ ਨਹੀਂ ਫੜਨਾ ਆਪਾਂ ਫੜਨਾ ਸਿਰਫ ਤੇ ਸਿਰਫ ਹੱਕਾਂ ਦੀ ਗੱਲ ਕਰਨ ਵਾਲਿਆਂ ਨੂੰ ਕਿਸਾਨੀ ਦੀ ਗੱਲ ਕਰਨ ਵਾਲਿਆਂ ਨੂੰ ਜਾਂ ਜਿਹੜੇ ਸੱਚਾਈ ਦੇ ਨਾਲ ਖੜਦੇ ਆ ਉਹਨਾਂ ਨੂੰ ਆਪਾਂ ਫੜਨਾ ਤੇ ਫੜ ਕੇ ਇਹ ਵੀ ਨਹੀਂ ਦੱਸਣਾ ਇਹ ਕਿੱਥੇ ਆ ਪੰਜਾਬ ਸਰਕਾਰ ਹੈ ਜਿਹੜੀ ਉਹ ਕਹਿੰਦੀ ਹੈ ਕਿ ਸੈਂਟਰ ਦਾ ਹੱਥ ਆ ਸੈਂਟਰ ਸਰਕਾਰ ਕਹਿੰਦੀ ਹੈ ਪੰਜਾਬ ਸਰਕਾਰ ਦਾ ਹੱਥ ਆ ਜੇ ਪੰਜਾਬ ਦੇ ਵਿੱਚ ਦਰਨਾ ਲਾਉਣੇ ਉਹ ਕਹਿੰਦੇ ਸੈਂਟਰ ਦੇ ਮੂਹਰੇ ਜਾ ਕੇ ਲਾਓ ਸੈਂਟਰ ਨਹੀਂ ਹੋਣ ਦੇਣ ਦੀ ਕੰਮ ਜੇ ਸੈਂਟਰ ਮੂਹਰੇ ਦਰਨਾ ਲਾਉਣੇ ਉਹ ਕਹਿੰਦੇ ਪੰਜਾਬ ਸਰਕਾਰ ਨਹੀਂ ਹੋਣ ਦਿੰਦੀ ਇਹ ਸਿਸਟਮ ਸਹੀ ਆ ਇੱਕ ਪਾਸੇ ਤੁਸੀਂ ਕਹਿੰਦੇ ਆ ਕਿ ਕਾਨੂੰਨ ਆ ਤੁਸੀਂ ਹੱਕਾਂ ਲਈ ਮੰਗ ਕਰ ਸਕਦੇ ਆ ਇਹ ਕਾਨੂੰਨ ਆ ਤੁਸੀਂ ਦਰਨਾ ਪ੍ਰੋਟੈਸਟ ਕਰ ਸਕਦੇ ਆ ਜੇ ਤੁਹਾਨੂੰ ਕਿਤੇ ਵੀ ਕੋਈ ਹੱਲ ਨਹੀਂ ਦਿਸਦਾ ਤੇ ਫਿਰ ਉਹੀ ਤੁਹਾਡੇ ਕਾਨੂੰਨ ਦੇ ਮੁਤਾਬਕ ਹੀ ਸਾਰਾ ਕੁਝ ਚੱਲ ਰਿਹਾ ਸੀ ਕਾਨੂੰਨ ਦੇ ਮੁਤਾਬਕ ਸ਼ਾਂਤਮਈ ਪ੍ਰੋਟੈਸਟ ਚੱਲ ਰਿਹਾ ਸੀ ਇਹ ਨਹੀਂ ਪਤਾ ਕਿ ਜਿਹੜੇ ਆਰਐਸਐਸ ਦੀਆਂ ਟੀਮਾਂ ਉੱਥੇ ਲਾਈਆਂ ਹੋਈਆਂ ਉਹਨਾਂ ਨੇ ਚੱਕ ਲਿਆ ਪੁਲਿਸ ਨੇ ਚੱਕ ਲਿਆ ਫੌਜ ਨੇ ਚੱਕ ਲਿਆ ਕਿਹਨੇ ਚੱਕਿਆ ਬਸ ਇੱਕ ਦੂਜੇ ਦੇ ਉੱਤੇ ਥੋਪੀ ਜਾਂਦੇ ਸਾਰਾ ਕੁਝ ਤੁਹਾਨੂੰ ਲੱਗਦਾ ਹੈ ਕਿ ਐ ਕਰਨ ਨਾਲ ਜਿਹੜਾ ਪੰਜਾਬ ਦਬ ਜੂਗਾ ਜਾਂ ਪੰਜਾਬ ਦੇ ਲੋਕ ਦਬ ਜਾਣਗੇ ਉਹ ਕਦੇ ਵੀ ਨਹੀਂ ਦਬਣਗੇ ਉਹ ਇਸੇ ਤਰ੍ਹਾਂ ਬੋਲਣਗੇ ਵੀ ਇਸੇ ਤਰ੍ਹਾਂ ਧਰਨੇ ਪ੍ਰੋਟੈਸਟ ਵੀ ਚਲਾਉਣਗੇ ਧੰਨਵਾਦ ਹੈ ਉਹਨਾਂ ਦਾ ਜਿਨ੍ਹਾਂ ਨੇ ਵੀ ਜਿਨ੍ਹਾਂ ਨੇ ਵੀ ਹੁਣ ਤੱਕ ਸਾਥ ਦਿੱਤਾ ਭਾਵੇਂ ਉਹ ਬੋਲਦੇ ਆ ਭਾਵੇਂ ਉਹ ਜਿੰਨੇ ਜੋਗੇ ਹੈਗੇ ਆ ਜਿਹੜਾ ਜਿੰਨੇ ਜੋਗਾ ਹੈਗਾ ਆਪਦਾ ਯੋਗਦਾਨ ਪਾ ਰਹੇ ਉਹਨਾਂ ਸਾਰਿਆਂ ਦਾ ਧੰਨਵਾਦ ਆ ਸੋ ਜਲਦ ਤੋਂ ਜਲਦ ਸਰਜਾ ਜਗੀਰ ਸਿੰਘ ਡੱਲੇਵਾਲ ਨੂੰ ਛੱਡੋ ਨਹੀਂ ਤਾਂ ਇਹ ਧਰਨਾ ਜਿਹੜਾ ਹੋਰ ਵੀ ਬਹੁਤ ਚੜ ਕੇ ਜਿਹੜਾ ਉਹ ਦਿੱਲੀ ਵੱਲ ਨੂੰ ਚੜਾਈ ਕਰੂਗਾ ਫਿਰ ਤੁਸੀਂ ਕਹੋਗੇ ਕਿ ਆਹ ਕੀ ਹੋ ਗਿਆ ਸੋ ਥੋੜੇ ਕਾਨੂੰਨ ਮੁਤਾਬਿਕ ਸਾਰਾ ਕੁਝ ਚੱਲ ਰਿਹਾ ਤੇ ਥੋੜਾ ਕਾਨੂੰਨੀ ਕਾਨੂੰਨੀ ਰਾਈਟ ਟੂ ਪ੍ਰੋਟੈਸਟ ਤੇ ਰਾਈਟ ਟੂ ਸਪੀਕ ਦਾ ਹੱਕ ਦਿੰਦਾ ਇਹ ਤਾਂ ਫਿਰ ਉਹ ਗੱਲ ਹੋ ਗਈ ਆ ਕਿ ਕਰਨਾ ਵੀ ਆ ਤੇ ਕਰਨ ਵੀ ਨਹੀਂ ਦੇਣਾ ਸੋ ਬਹੁਤ ਸੋਹਣਾ ਸ਼ਾਂਤਮਈ ਧਰਨਾ ਚੱਲ ਰਿਹਾ ਸੀ ਪਰ ਤੁਸੀਂ ਆਹ ਹਰਕਤਾਂ ਕਰਕੇ ਜਿਹੜਾ ਉਹ ਧਰਨੇ ਨੂੰ ਹੋਰ ਹੀ ਰੂਪ ਦੇਣ ਦੀ ਕੋਸ਼ਿਸ਼ ਕਰ ਰਹੇ ਹੋ ਸੋ ਸਾਰੇ ਲੋਕਾਂ ਨੂੰ ਵੀ ਬੇਨਤੀ ਆ ਕਿ ਸ਼ਾਂਤਮਈ ਰਹਿਣਾ ਇਹ ਭਾਲਦੇ ਆ ਕਿ ਕੋਈ ਨਾ ਕੋਈ ਬਖਲਾਹਟ ਪੈਦਾ ਹੋਵੇ ਤੇ ਅਸੀਂ ਆਪਦੇ ਨਕਸ਼ੇ ਕਦਮਾਂ ਤੇ ਕਾਮਯਾਬ ਹੋਈਏ ਤੇ ਨੁਕਸਾਨ ਹੋਵੇ ਸੋ ਕੋਈ ਵੀ ਨਹੀਂ ਚਾਹੁੰਦਾ ਅਸੀਂ ਵੀ ਨਹੀਂ ਚਾਹੁੰਦੇ ਕੋਈ ਵੀ ਨਹੀਂ ਚਾਹੁੰਦਾ ਕਿ ਨੌਜਵਾਨੀ ਦਾ ਨੁਕਸਾਨ ਹੋਵੇ ਕਿਉਂਕਿ ਨੌਜਵਾਨੀ ਦਾ ਪਹਿਲਾਂ ਹੀ ਬਹੁਤ ਨੁਕਸਾਨ ਹੋ ਚੁੱਕਿਆ ਸੋ ਸਾਰਿਆਂ ਨੇ ਸ਼ਾਂਤਮਈ ਤਰੀਕੇ ਦੇ ਨਾਲ ਚੱਲਣਾ ਸ਼ੰਭੂ ਮੋਰਚੇ ਤੇ ਖਨੋਰੀ ਮੋਰਚੇ ਤੇ ਜਿੱਥੇ ਦੀਪ ਸਿੱਧੂ ਨੇ ਧਰਨੇ ਦੀ ਸ਼ੁਰੂਆਤ ਕੀਤੀ ਸੀ ਤੇ ਉਹ ਧਰਨਾ ਕਾਮਯਾਬ ਹੋ ਕੇ ਦਿੱਲੀ ਵੱਲ ਨੂੰ ਕੂਚ ਕੀਤਾ ਸੀ ਤੇ ਲਾਲ ਕਿਲੇ ਦੇ ਉੱਤੇ ਨਿਸ਼ਾਨ ਸਾਹਿਬ ਚੁਲਾਇਆ ਸੀ ਉਹ ਉੱਥੇ ਸ਼ੰਭੂ ਮੋਰਚੇ ਤੇ ਧਰਨਾ ਲੱਗਿਆ ਹੋਇਆ ਸੋ ਜਰੂਰ ਜਿੰਨੇ ਜੋ ਕੇ ਜਿਹੜੇ ਹੈਗੇ ਆ ਵੱਧ ਤੋਂ ਵੱਧ ਸਪੋਰਟ ਵੀ ਕਰੋ ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਇਹ ਨਾ ਸੋਚਿਓ ਕਿ ਕੋਈ ਖੜਾ ਨਹੀਂ ਸਭ ਖੜੇ ਆ ਸਾਰੇ ਖੜੇ ਆ ਕੋਈ ਸੋਸ਼ਲ ਮੀਡੀਆ ਤੇ ਖੜੇ ਬੋਲ ਰਿਹਾ ਕੋਈ ਗਰਾਊਂਡ ਲੈਵਲ ਤੇ ਬੋਲ ਰਿਹਾ ਕੋਈ ਕਿਵੇਂ ਤੇ ਕੋਈ ਕਿਵੇਂ ਸਾਰਿਆਂ ਦਾ ਧੰਨਵਾਦ ਆ ਪਹਿਲਾਂ ਵੀ ਪੰਜਾਬ ਦੇ ਲਈ ਜਿਹੜਾ ਬੋਲਦਾ ਸੀ ਉਹਨਾਂ ਦੇ ਨਾਲ ਖੜੇ ਸੀ ਤੇ ਗਾ ਵੀ ਖੜੇ ਰਹਾਂਗੇ ਜਲਦ ਤੋਂ ਜਲਦ ਜਿਹੜਾ ਸਜਾ ਜਗੀਰ ਸਿੰਘ ਡੱਲੇਵਾਲ ਨੂੰ ਜਿਹੜਾ ਛੱਡਿਆ ਜਾਵੇ ਤੇ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਪ੍ਰੋਗਰਾਮ ਲਿਖਿਆ ਜਾਊਗਾ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਉਹਦੀ ਸਪੋਰਟ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ